ਮਨਪ੍ਰੀਤ ਕਿਹਦੇ ਲਾਗੇ ਬੈਠੀ ਸੀ? ਸਮਝ ਨਹੀਂ ਆਉਣ ਡਈ। ਭਾਬੀ ਵੀ ਆਪਣਾ ਕੰਮ ਲੱਗੀ ਆ ਤੇ ਵੀਰ ਤੇ ਪੱਠੇ ਲੈਣ ਆਇਆ ਵਾ, ਪੱਠਿਆਂ ਵੱਲ ਹੋਇਆ ਵਾ, ਤੇ ਮੰਨਾ ਵੀਰ ਤੇ ਮੰਮੀ ਨੂੰ ਲੈ ਕੇ ਗਿਆ ਦਵਾਈ ਦਵਾਉਣ। ਤੇ ਇਹ ਵੇਲੇ ਤੇ ਸਾਰੇ ਆਪੋ ਆਪਣੇ ਕੰਮੀ ਲੱਗੇ ਤੇ ਮੇਰੇ ਵੱਲ ਕਿੰਨੇ ਧਿਆਨ ਦੇਣਾ ਵਾ? ਜ਼ਿਆਦਾ ਤੇ ਮੰਨਾ ਵੀਰ ਹੀ ਧਿਆਨ ਦਿੰਦਾ, ਉਹ ਤੇ ਹੈ ਹੀ ਨਹੀਂ ਘਰ। ਫੋਨ ਘਰੇ ਹੀ ਹੋਣਾ ਵਾ, ਵੇਖਦੀ ਆ ਫੋਨ ਲਾ ਕੇ ਪਤਾ ਕਰਦੀ ਆ। ਮੰਮੀ ਵਿਚਾਰੀ ਵੀ ਕਿੰਨੀ ਬਿਮਾਰ ਹੋ ਗਈ ਆ ਤੇ ਟੈਨਸ਼ਨ ਲੈ ਲੈ ਕੇ ਮੰਮੀ ਦੀ ਆਵਾਜ਼ ਵੀ ਨਹੀਂ ਨਿਕਲਣ ਡਈ, ਸੈੱਲ ਸੁੱਲ ਘਟ ਗਏ ਆ ਤੇ। ਹਾਏ, ਪਰ ਮੈਂ ਦੱਸ ਕਿਹੜੀ ਕੋਈ ਗਲਤੀ ਕੀਤੀ ਐਵੇਂ ਮੈਂ ਟੈਨਸ਼ਨ ਲੈਣ ਡਈ ਆ ਵੀ ਮੰਮੀ ਮੇਰੀ ਟੈਨਸ਼ਨ ਲੈ ਕੇ ਬਿਮਾਰ ਹੋਈ ਆ। ਇਹਨਾਂ ਨੂੰ ਕਿਹੜਾ ਕੁਛ ਪਤਾ ਲੱਗਾ ਵਾ? ਨਾਲੇ ਮੰਮੀ ਤੇ ਹਰ ਵਾਰ ਗਰਮੀਆਂ 'ਚ ਬਿਮਾਰ ਹੋ ਜਾਂਦੀ ਆ। ਆਹ ਤੇ ਐਰਕਾ ਮੇਰੇ ਤੇ ਇਲਜ਼ਾਮ ਹੀ ਲੱਗਣ ਡਿਆ ਵਾ ਕਿ ਤੇਰੇ ਕਰਕੇ ਮੰਮੀ ਬਿਮਾਰ ਹੋਈ ਆ, ਤੇਰੇ ਕਰਕੇ ਹੋਈ ਆ। ਐਵੇਂ ਹੀ ਮੇਰੇ ਸਿਰ ਲਾਈ ਜਾਂਦੇ, ਨਾ ਕਿ ਗੱਲ ਦਾ ਪਤਾ ਲੱਗਾ ਨਾ ਹੋਰ। ਪਰ ਮੈਨੂੰ ਹਜੇ ਤੱਕ ਗੱਲ ਨਹੀਂ ਹਜਮ ਹੋਣ ਡਈ, ਨਾ ਮੈਨੂੰ ਰਾਤ ਨੀਂਦ ਆਈ ਵੀ ਮਨਪ੍ਰੀਤ ਲਾਗੇ ਕਿਹੜਾ ਮੁੰਡਾ ਬੈਠਾ ਸੀ। ਮੈਂ ਦੋ ਤਿੰਨ ਦਿਨ ਹੀ ਨਹੀਂ ਕਾਲਜ ਗਈ, ਕੀ ਬਣ ਡਿਆ ਵਾ ਉੱਥੇ? ਮੈਨੂੰ ਤਾਂ ਇੱਦਾਂ ਇੱਦਾਂ ਮੇਰਾ ਦਿਲ ਕਰਨ ਡਿਆ ਵੀ ਕਿਹੜਾ ਵੇਲਾ ਮੈਂ ਉੱਥੇ ਭੱਜ ਕੇ ਚੱਲ ਜਾਵਾਂ ਕਾਲਜ ਤੇ ਮੈਨੂੰ ਪਤਾ ਲੱਗੇ ਕਿਹੜੀਆਂ ਗੱਲਾਂ ਬਾਤਾਂ ਹੋਣ ਡਈਆਂ ਉੱਥੇ। ਵੀਰ ਜਦੋਂ ਗਿਆ ਸੀ ਉਹਦੇ ਹੱਥ 'ਚ ਤੇ ਇੱਕੋ ਹੀ ਫੋਨ ਸੀ। ਆਹ ਤੇ ਉਹਦਾ ਪੁਰਾਣਾ ਫੋਨ ਵਾ ਜਿਹੜਾ ਖਰਾਬ ਹੋਇਆ ਵਾ। ਵੇਖਾਂ, ਮੈਂ ਤੇ ਕੋਈ ਹੋਰ ਫੋਨ ਫੜਦੇ ਨੂੰ ਵੇਖਿਆ ਹੀ ਨਹੀਂ ਉਹਨੂੰ। ਜੇ ਦੂਜਾ ਫੋਨ ਮੇਰੇ ਵਾਲਾ ਵੀ ਫੜਿਆ ਹੁੰਦਾ ਤੇ ਹੱਥ 'ਚ ਹੀ ਹੋਣਾ ਸੀ। ਲੈ, ਭਾਬੀ ਵੀ ਬਾਹਰ ਹੀ ਬੈਠੀ ਆ, ਪੁੱਛਦੀ ਆ ਮੈਂ ਭਲਾ ਸਾਬੀ ਨੂੰ ਦਵਾ ਦਾ ਫੋਨ ਲਾ ਕੇ ਕੀ ਗੱਲ ਸੀ। ਡਬਲ ਨਾਈਨ, ਪਤਾ ਤੇ ਲੱਗੇਗਾ। ਹਾਏ, ਦਿਲ ਅੱਜ ਪਹਿਲੀ ਵਾਰੀ ਇੰਨਾ ਡਰਨ ਡਿਆ ਈ। ਹਾਏ ਹਾਏ ਸ ਹੈਲੋ, ਹਾਂਜੀ, ਕੀ ਹਾਲ ਜੀ?
ਫੋਨ ਮੇਰਾ ਘਰਦਿਆਂ ਨੇ ਖੋਹ ਲਿਆ, ਜਾਣਾ ਮੇਰਾ ਕਿੱਥੇ ਆ? ਤੇ ਮੇਰੀ ਗੱਲ ਸੁਣੋ, ਕਾਲਜ ਜਾਣ ਡੇ ਤੁਸੀਂ? ਉਹ ਤੇ ਠੀਕ ਆ। ਹਾਏ, ਮੇਰਾ ਤੇ ਸਾਹ ਨਹੀਂ ਆਉਣ ਡਿਆ। ਮੇਰੀ ਗੱਲ ਸੁਣੋ, ਮੈਨੂੰ ਤੇ ਬੜਾ ਡਰ ਲੱਗਣ ਡਿਆ। ਮੈਂ ਚੋਰੀ ਚੋਰੀ ਫੋਨ ਲਾਇਆ, ਵੀਰ ਕੋ ਫੋਨ ਘਰ ਰਹਿ ਗਿਆ ਸੀ। ਤੇ ਉਹ ਮਨਪ੍ਰੀਤ ਲਾਗੇ ਕੌਣ ਬੈਠਾ ਸੀ? ਕੀ ਗੱਲਬਾਤ ਹੋਈ ਆ? ਉਹਦੀ ਵੀ ਕਿਤੇ ਗੱਲ ਹੋ ਗਈ ਆ? ਹਾਂ ਹਾਂ ਹਾਂ। ਅੱਛਾ। ਹਾਂ, ਫਿਰ? ਹੂੰ। ਅੱਛਾ, ਤਾਂ ਗੱਲ ਮਨਪ੍ਰੀਤ ਨੇ ਸਾਂਭ ਲਈ ਸੀ ਨਾ ਮੈਨੂੰ ਲੱਗਦਾ। ਭਾਬੀ ਨੂੰ? ਉਦਾਂ ਪਤਾ ਨਹੀਂ ਯਾਰ, ਮਨਪ੍ਰੀਤ ਨੇ ਵੀ ਮੇਰੀ ਸਾਡੀ ਗੱਲ ਸਾਂਭ ਲਈ। ਉਹ ਜਿਹੜਾ ਤੁਸੀਂ ਨੰਬਰ ਲਾਉਂਦੇ, ਉਹਨੇ ਕਿਤੇ ਕਹਿਤਾ ਵਾ ਵੀ ਮੇਰਾ ਨੰਬਰ, ਉਹ ਕਿੱਦਾਂ ਕਿਹਾ ਵਾ ਉਹਨੇ? ਅੱਛਾ।
ਲੈ, ਕੱਪੜੇ ਵੀ ਧੁੱਪ ਹੀ ਗਏ ਆ, ਕੱਪੜੇ ਸੁੱਕਣੇ ਪਾਵਾਂ ਪਹਿਲਾਂ। ਐ ਵੇਲੇ ਨਾ ਕੰਮ ਇੰਨੇ ਹੁੰਦੇ ਆ ਨਾ, ਇੱਕ ਤੇ ਆਹ ਵਾ ਇੰਨੀ ਇੰਨੀ ਮਿੱਟੀ ਉਂਤਰਿਆਂ ਚੂਹਿਆਂ ਨੇ ਕੱਢੀ ਆ। ਕੱਪੜੇ ਬਾਅਦ ਚ ਸੁੱਕਣੇ ਪਾਉਣੀ, ਏਦਾਂ ਕਰਦੀ ਇਹਨਾਂ ਨੂੰ ਪਹਿਲਾਂ ਸੈੱਟ ਕਰਾਂ, ਨਾਲੇ ਆ ਵੇਲ ਜੀ ਤਾਂ ਚੜਾਵਾਂ ਇੱਥੇ, ਭਾਵੇਂ ਜੋ ਮਰਜ਼ੀ ਥੱਲੇ ਲੁਕਿਆ ਰਵੇ। ਰੰਬੀ ਲੱਭਾ, ਰੰਬੀ ਕਿੱਥੇ ਆ? ਸੁੱਖ ਨੂੰ ਕਹਿੰਦੀ ਕੱਪੜੇ ਤੂੰ ਸੁੱਕਣੇ ਪਾ ਦੇ, ਜੇ ਮੈਨੂੰ ਮਿੱਟੀ ਵਾਲਾ ਕੰਮ ਦੱਸ ਦਿੱਤਾ, ਇਹਨੇ ਕਹਿਣਾ ਭਾਬੀ ਮੈਨੂੰ ਅਲਰਜੀ ਹੋ ਗਈ, ਮੈਨੂੰ ਇਹ ਸਾਹ ਚੜ ਗਿਆ, ਮੈਨੂੰ ਫਲਾਣ ਹੋ ਗਿਆ। ਏਦਾਂ ਕਰਦੀ ਇਹਨੂੰ ਪਹਿਲਾਂ ਕਹਿ ਕੇ ਆਉਣੀ ਆ, ਨਹੀਂ ਤੇ ਉਹਨੇ ਤੇ ਅੰਦਰੇ ਬੈਠੀ ਰਹਿਣਾ ਵਾ। ਕਹਿੰਨੀ ਕਿ ਚੱਲ ਥੋੜੇ ਬਹੁਤੇ ਤੂੰ ਕੰਮ ਕਰ, ਕਿਆਰੀਆਂ ਜੇ ਮੈਂ ਸਵਾਰਦੀ ਆ, ਬੁਰੀਆਂ ਲੱਗਦੀ, ਕੋਈ ਆ ਹੀ ਜਾਂਦਾ ਵਾ।
ਉਦਾਂ ਤੇ ਤਿਆਰੀ ਤੇ ਮੇਰੀ ਪੂਰੀ ਕਰ ਲਈ ਸੀ ਘਰਦਿਆਂ ਨੇ ਮੈਨੂੰ ਰੇੜਨ ਦੀ, ਪਰ ਰੱਬ ਸਾਥ ਦੇਣ ਵਾਲਾ, ਰੱਬ ਨੇ ਬਚਾ ਲਿਆ। ਦਾ ਮਤਲਬ ਤੇਰੇ ਮੇਰੇ ਨਾਲ ਸੰਜੋਗ ਲਿਖੇ ਆ। ਆਹੋ, ਤਾਂ ਹੀ ਬਚ ਗਈ ਆ। ਮਨਪ੍ਰੀਤ ਤੇ ਮੇਰੀ ਹੈ ਹੀ ਬੈਸਟ ਹੀ ਆ, ਮਨਪ੍ਰੀਤ ਤੇ ਮੇਰੀ ਜਾਨ ਵਾ ਕੇ। ਤੇ ਹੋਰ ਬਹੁਤ ਹੀ ਵਧੀਆ।
ਭਾਬੀ ਆ ਗਈ ਹੈ। ਚੱਲ ਠੀਕ।
ਕਿਹਦੇ ਨਾਲ ਗੱਲ ਕਰਨ ਡਈ?
ਮੈਂ ਤਾਂ ਮਨਪ੍ਰੀਤ ਦਾ ਆਇਆ ਸੀ ਫੋਨ ਤੇ ਮੈਂ ਚੁੱਕ ਲਿਆ, ਇੱਥੇ ਪਿਆ ਸੀ ਭਾਬੀ ਫੋਨ।
ਮਨਪ੍ਰੀਤ ਨੂੰ ਹੀ ਆਖੀ ਜਾਣ ਡਈ ਆ, ਮਨਪ੍ਰੀਤ ਤੇ ਮੇਰੀ ਬੈਸਟੀ ਆ, ਮਨਪ੍ਰੀਤ ਤੇ ਮੇਰੀ ਜਾਨ ਵਾ।
ਉਹ ਤੇ ਉਦਾਂ ਹੀ ਭਾਬੀ ਮੈਂ ਉਹਦੇ ਨਾਲ ਲੱਗੀ ਸੀ ਗੱਲ ਕਰਨ, ਉਹਦਾ ਨਾਂ ਲੈ ਲੈ ਕੇ ਗੱਲ ਕਰਨ ਡਈ।
ਤੇ ਤੂੰ ਫੋਨ ਕਾਹਤੋਂ ਕੱਟਤਾ? ਮੇਰੇ ਨਾਲ ਵੀ ਗੱਲ ਕਰਾ ਦਿੰਦੀ ਹਾਂ ਮਨਪ੍ਰੀਤ ਦੇ ਨਾਲ।
ਉਹ ਤੇ ਅੱਗੇ ਡਰੀ ਪਈ ਹੈ ਤੇ।
ਕਿਉਂ, ਉਹ ਕਿਹੜੀ ਗੱਲੋਂ ਡਰੀ ਪਈ ਆ? ਲਿਆ ਦਿਖਾ ਭਲਾ।
ਤੁਹਾਡੇ ਹੱਥੋਂ ਹੀ ਕਹਿੰਦੀ ਭਾਬੀ ਤੇਰੀ ਤੇਜ਼ੀ ਬੜੀ ਹੈ।
ਹਾਏ ਮੇਰੇ ਰੱਬਾ, ਹੁਣੇ ਹੀ ਕਹਿਣ ਡਿਆ ਪਈ ਇੰਨੀ ਗੱਲ, ਹਜੇ ਤੇ ਉਹ ਆਈ ਵੀ ਨਹੀਂ। ਜਿੱਦਣ ਉਹ ਆ ਗਈ ਤੇਰੀ ਤੇ ਉਹਦੀਆਂ ਤੇ ਰਹਿ ਵਾਗਾ ਹੋ ਜਾਣੀਆਂ ਵਾ ਤੇ ਮੈਨੂੰ ਕਿਸੇ ਨੇ ਕੱਖ ਸਮਝਣਾ ਨਹੀਂ ਹੈ।
ਤੁਸੀਂ ਇਨਕੁਆਰੀ ਜੋ ਕੱਲ ਇੰਨੀ ਕੀਤੀ, ਪੁੱਛ ਗਿੱਛ ਉਹਨੂੰ ਇੰਨਾ ਕੀਤੀ ਵਿਚਾਰੀ ਨੂੰ, ਤੇ ਕੀ ਉਹਦੇ ਕੋਲ ਤੁਸੀਂ ਲੈਣਾ ਸੀ?
ਤੇ ਕੀ ਪੁੱਛ ਗਿੱਛ ਮੈਂ ਕਰ ਲਈ ਆ? ਉਹਨੂੰ ਤੇ ਸਿੱਧੀ ਸਿੱਧੀ ਤਰੀਕੇ ਨਾਲ ਨਾਮ ਨਹੀਂ ਯਾਦ ਉਹਦੇ ਪਿੰਡ ਦਾ। ਮੇਰੀ ਮਾਸੀ ਦਾ ਮੁੰਡਾ, ਜੇ ਮਾਸੀ ਦਾ ਮੁੰਡਾ ਵਾ, ਲੋਕੀ ਤੇ ਸਿੱਧਾ ਸਿੱਧਾ ਦੱਸ ਦਿੰਦੇ ਆ। ਹੁਣ ਮੈਨੂੰ ਕੋਈ ਪੁੱਛਿਆ ਮੇਰੀ ਮਾਸੀ ਦਾ ਮੁੰਡਾ ਕਿੱਥੇ ਰਹਿੰਦਾ, ਮੈਨੂੰ ਨਹੀਂ ਪਤਾ ਉਹਦੇ ਪਿੰਡ ਦਾ।
ਤੇ ਤੁਸੀਂ ਡਰਾ ਹੀ ਇੰਨਾ ਦਿੰਦੇ ਬੰਦੇ ਨੂੰ, ਤੁਸੀਂ ਤੇ ਮੇਰੇ ਸਾਹ ਸੁ- ਸੁੱਕਣੇ ਪਾ ਦਿੰਦੇ ਜੇ, ਤੇ ਉਹ ਵਿਚਾਰੀ ਨੀ ਤੁਹਾਨੂੰ ਵੇਖ ਕੇ ਡਰ ਗਈ ਹੋਣੀ ਇੱਕਦਮ।
ਕੋਈ ਗੱਲ ਨਹੀਂ, ਕੱਲ ਨੂੰ ਵਿਆਹ ਹੋਣਾ ਹੀ ਆ ਨਾ ਉਹਦਾ ਇੱਥੇ, ਮੈਂ ਵੇਖੂ ਨਾ ਕਿੰਨਾ ਕੁ ਆਉਂਦਾ ਉਹਦਾ ਮਾਸੀ ਦਾ ਮੁੰਡਾ। ਧਿਆਨ ਮੇਰਾ ਉਹਦੇ 'ਚ ਹੀ ਰਹਿਣਾ ਵਾ ਤੇ ਨਾਲੇ ਤੇਰੇ 'ਚ। ਹੱਥ ਖਾ ਹਾਂ ਮੈਨੂੰ ਨੰਬਰ। ਹਾਂ ਨਹੀਂ, ਇਹ ਤੇ ਉਹ ਨੰਬਰ ਆ ਜਿਹਦੇ ਤੋਂ ਪਵਾੜੇ ਪਏ ਆ, ਮਨਪ੍ਰੀਤ ਦਾ ਨੰਬਰ ਤੇ ਹੈ ਹੀ ਨਹੀਂਗਾ।
ਇਹ ਮਨਪ੍ਰੀਤ ਦਾ ਹੀ ਨੰਬਰ ਆ, ਭਾਵੇਂ ਮੰਨੇ ਵੀਰ ਨੂੰ ਪੁੱਛ ਲੈ, ਉਹਨੂੰ ਵੀ ਪਤਾ ਵਾ ਹੁਣ।
ਚੱਲ ਠੀਕ ਆ, ਮੰਨੇ ਵੀਰ ਨਾਲ ਹੁਣੇ ਮੈਂ ਗੱਲ ਕਰਾ ਦੇਣੀ, ਨਾਲੇ ਉਹਨੂੰ ਇਹ ਦੱਸਦੀ ਆ ਨਾ, ਉਹ ਤੇ ਹੋਟਲਾਂ 'ਚ ਬਹਿ ਬਹਿ ਕੇ ਤੇ ਪਤਾ ਨਹੀਂ ਕਿਹਦੇ ਨਾਲ ਬਰਗਰ ਖਾਣ ਡਈ ਸੀ ਉਹ।
ਆਹੋ ਤੁਸੀਂ ਭਾਬੀ ਦੋ ਗੱਲਾਂ ਲਾ ਕੇ ਵੱਧ ਹੀ ਕਰਿਓ। ਤੁਹਾਨੂੰ ਮੈਂ ਬੜੀ ਵਾਰੀ ਕਿਹਾ ਮੇਰੀ ਲਾਈਫ 'ਚ ਦਖਲਅੰਦਾਜ਼ੀ ਨਾ ਕਰਿਆ ਕਰੋ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰੋ। ਹਾਂ ਤੁਸੀਂ।
ਤੇਰੀ ਲਾਈਫ 'ਚ ਦਖਲਅੰਦਾਜ਼ੀ ਅਸੀਂ ਕਿੱਥੋਂ ਕਰਨੀ? ਤੂੰ ਸਾਡੇ ਲਾਈਫ 'ਚ ਦਖਲਅੰਦਾਜ਼ੀ ਕਰਕੇ ਤੇ ਮੰਮੀ ਬਿਮਾਰ ਪਾਈ ਆ।
ਆਹੋ ਮੰਮੀ।
ਮਾਸਾ ਦੁੱਖ ਨਹੀਂ ਹੈਗਾ ਤੈਨੂੰ ਮੰਮੀ ਦਾ, ਕਿੱਦਾਂ ਦੀ ਉਹਨੂੰ ਰੋਟੀ ਨਹੀਂ ਖਾਧੀ ਚੱਜ ਨਾਲ, ਖਿਚੜੀ ਬਣਾ ਬਣਾ ਮੈਂ ਦੇਣ ਡਈ ਆ। ਓਦਾਂ ਤੇ ਉਹਨਾਂ ਨੂੰ ਤੁਸੀਂ ਪੁੱਛਣਾ ਨਹੀਂ ਹੁੰਦਾ।
ਦੱਸ ਮੰਮੀ ਮੇਰੇ ਕਰਕੇ ਬਿਮਾਰ ਹੋਈ ਭਾਬੀ? ਹਰ ਵਾਰ ਮੰਮੀ ਗਰਮੀਆਂ 'ਚ ਬਿਮਾਰ ਪੈ ਜਾਂਦੀ। ਅਰੇ ਕਦੀ ਮੇਰਾ ਗੁੱਡਾ ਹੀ ਬੰਨ ਸੜਿਆ ਵੀ ਮੇਰੇ ਕਰਕੇ ਬਿਮਾਰ ਹੋਈ, ਨਾ ਮੇਰੀ ਕੋਈ ਗੱਲ ਪਤਾ ਲੱਗੀ, ਨਾ ਲੈਣ ਨਾ ਦੇਣ।
ਜਿਹੜੀ ਗੱਲ ਤੂੰ ਤੇ ਤੂੰ ਕੀਤੀ, ਨਾਲੇ ਹੁਣ ਆ ਮੈਂ ਦੱਸਾਂ ਉੱਥੇ ਜਾ ਕੇ ਮੰਨੇ ਨੂੰ ਵੀ ਆ ਪਤਾ ਨਹੀਂ ਕਿਹੜੇ ਨੰਬਰ ਦਾ ਫੋਨ ਆਉਣ ਡਿਆ। ਆਪੇ ਤੇਰੀ ਹੁਣ ਉੱਥੇ ਸੋਈ ਲੱਥੇ ਕਿ ਨਾ ਲੱਥੇ, ਮੈਨੂੰ ਦੱਸ ਦੇ।
ਨਾ ਤੁਸੀਂ ਤੁਹਾਡੀ ਤੇ ਆਦਤ ਆ ਭਾਬੀ ਦੋ ਵੱਧ ਲਾ ਕੇ ਦੱਸਣੀ ਆ।
ਮੈਂ ਕਾਹਦੀਆਂ ਵੱਧ ਲਾ ਕੇ ਦੱਸਦੀ ਆ?
ਸੋਈ ਲਵਾਉਣ ਨੂੰ ਫਿਰ ਤੁਸੀਂ ਤਿਆਰ ਹੀ ਰਹਿੰਦੇ, ਤਾਂ ਹੀ ਕਹਿੰਦੇ ਆ।
ਤੇ ਤੂੰ ਉਸੇ ਵੇਲੇ ਫੋਨ ਕਿਉਂ ਕੱਟਿਆ?
ਤੇ ਜਦੋਂ ਤੁਸੀਂ ਕੀ ਪਤਾ ਕਦੋਂ ਕਦੇ ਲੱਗ ਕੇ ਸੁਣਨ ਡੇ, ਫਿਰ ਸੁਣਨ ਨਹੀਂ ਡੇ ਜਦੋਂ ਦੀ ਮੈਂ ਗੱਲ ਕਰਨ ਡਈ।
ਮੈਂ ਤੇ ਕੋਈ ਵੀ ਨਹੀਂ ਸੁਣਦੀ, ਮੈਂ ਤੇ ਆਣ ਕੇ ਖਲੋਤੀ ਸੀ ਸਿਰਫ, ਮੈਂ ਕਿਹਾ ਚੱਲ ਗੱਲ ਕਰ ਹੀ ਲਵੇ, ਜੇ ਹੋਊਗਾ ਮਨਪ੍ਰੀਤ ਦਾ ਤੇ ਮੈਂ ਵੀ ਗੱਲ ਕਰ ਲੂੰਗੀ।
ਮੈਂ ਤੇ ਇਹੋ ਕਹਿਣ ਆਈ ਆ ਵੀ ਆ ਜਾ, ਉਹ ਉੱਥੇ ਕੱਪੜੇ ਸੁੱਕਣੇ ਪਾ ਦੇ। ਉੱਥੇ ਕਿਤੇ ਉਹ ਚੂਹਿਆਂ ਨੇ ਇੰਨੀਆਂ ਇੰਨੀਆਂ ਚਕੇਰਾਂ ਕੱਢੀਆਂ ਵਾ, ਉੱਥੇ ਜਿਹੜਾ ਮਰਜ਼ੀ ਥੱਲੇ ਵੜ ਕੇ ਬੈਠਾ ਰਵੇ, ਥੱਲੇ ਤੱਕ ਉਹਨਾਂ ਨੇ ਕਿਤੇ ਪੋਲ ਪਾਤੀ ਥੱਲੇ।
ਤੇ ਕੋਈ ਨਹੀਂ, ਹੁਣ ਸਾਰੇ ਕੰਮ ਭਾਬੀ ਮੈਂ ਹੀ ਵੇਖਾਂ ਆਣ ਕੇ, ਤੁਸੀਂ ਵੇਖ ਲੈਂਦੇ ਆ। ਚੇਚਾ ਵੇਖਣ ਆਏ ਬਾਹਰੋਂ ਵੀ ਅੰਦਰ ਕੀ ਕਰਨ ਡਈ ਆ।
ਚੇਚਾ ਕਾਹਦਾ ਮੈਂ ਵੇਖਣ ਆਈ, ਮੈਂ ਤੈਨੂੰ ਕਹਿਣ ਆਈ ਸੀ। ਬਾਹਰ ਦੇ ਕੰਮਾਂ ਵੱਲ ਤਾਂ ਧਿਆਨ ਹੈ ਨਹੀਂ ਤੇਰਾ, ਫੋਨ ਪਤਾ ਨਹੀਂ ਕਿਹਦੇ ਨਾਲ ਲੱਗੀ ਰਹਿਨੀ ਆ।
ਭਾਬੀ ਤੁਸੀਂ
ਜੇ ਤੂੰ ਮਨਪ੍ਰੀਤ ਨਾਲ ਹੀ ਗੱਲ ਕਰਨੀ, ਮਨਪ੍ਰੀਤ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਵੀ ਤੂੰ ਮੇਰੀ ਫਲਾਣਾ ਤੇ ਢੀਂਗ ਵਾ। ਉਹ ਤੇ ਉਹਨੂੰ ਆਪ ਹੀ ਪਤਾ ਵਾ, ਤੂੰ ਤੇ ਫਿਰ ਜਾ ਉਹਨੂੰ ਜ਼ਿਆਦਾ ਹੀ ਮਸਕੇ ਲਾਉਣ ਡਈ ਸੀ।
ਉਹ ਭਾਬੀ ਸਾਡੀ ਦੋਵਾਂ ਸਹੇਲੀਆਂ ਦੀ ਗੱਲ ਆ, ਤੁਸੀਂ ਵਿੱਚ ਨਾ ਆਵੋ। ਜਾਓ ਆਪਣਾ ਕੰਮ ਕਰੋ।
ਕਸੂਰ ਤੇ ਸਾਡੇ ਆਪਣੇ ਘਰਦਿਆਂ ਦਾ ਜਿਹੜੇ ਤੇਰੇ ਕੋਲ ਫੋਨ ਨਹੀਂ ਰੱਖਦੇ, ਸਾਡੇ ਵਰਗਿਆਂ ਨੂੰ ਦਿੱਤਾ ਨਹੀਂ ਆ ਤੇ ਤੈਨੂੰ ਏਡਾ ਛਿੱਤਰ ਦਿੱਤਾ ਫੋਨ ਦਿੱਤਾ ਵਾ। ਇਹ ਪੜ੍ਹਦੀ ਆ ਪੜ੍ਹਦੀ ਆ ਪੜ੍ਹਦੀ ਕਿ ਗੱਲ ਦੀ ਆ ਤੇ ਪਤਾ ਲੱਗਣ ਹੀ ਡਿਆ ਵਾ।
ਇੰਨਾ ਤਾਂ ਮੇਰੀ ਮਾਂ ਵੀ ਨਹੀਂ ਮੈਨੂੰ ਕੁਛ ਕਹਿੰਦੀ ਭਾਬੀ, ਜਿੰਨੇ ਤੁਸੀਂ ਮੇਰੇ ਦੁਆਲੇ ਰਹਿੰਦੇ ਜੀ ਹਰ ਟਾਈਮ।
ਨੀ ਮਾਂ ਨੇ ਮਾਂ ਨੇ ਕਿੱਥੋਂ ਕਹਿਣਾ, ਮਾਂ ਤੇ ਤੂੰ ਬਿਮਾਰ ਪਾਈ ਆ।
ਮੁੜ ਕੇ ਕਹਿੰਦੇ ਨਾ, ਮੁੜ ਕੇ ਕਹਿੰਦੇ ਨੇ ਨਾਨਾ ਨੀ ਚੰਗੀਆਂ, ਭਾਬੀਆਂ ਨੂੰ ਜੀਣ ਨੀ, ਜਿਹੜੇ ਭਾਬੀਆਂ ਨੀ ਨਾਨਾ ਨੂੰ ਜੀਣ ਦਿੰਦੀਆਂ ਉਹ। ਹਮ। ਜਾਓ ਜਾ ਕੇ ਕੰਮ ਕਰੋ ਤੁਸੀਂ।
ਜਿਹੜਾ ਤੇਰਾ ਮਨ ਦੁਖੀ ਹੋਇਆ ਨਾ, ਮੈਨੂੰ ਪਤਾ ਵਾ ਕਿਹੜੇ ਚੱਕਰਾਂ 'ਚ ਤੂੰ ਫਿਰ ਤੁਰੀ ਫਿਰਦੀ ਆ। ਹੌਲੀ ਹੌਲੀ ਪਤਾ ਲੱਗਦਾ ਜਾਂਦਾ ਨਾ ਸਾਨੂੰ।
ਆਹੋ, ਤੁਹਾਨੂੰ ਬਸ ਚੱਕਰ ਹੀ ਦੇਖਦੇ ਰਹਿੰਦੇ ਮੇਰੇ, ਤੁਹਾਨੂੰ ਨਾ ਕੁਛ ਕਦੀ ਹੋਰ ਦਿਖਿਆ।
ਦੁੱਖ ਤੇ ਉਹ ਲੱਗਾ ਹੋਣਾ ਵਾ ਅੰਦਰ ਖਾਤੇ, ਨਾ ਮੇਰਾ ਲਾ ਦੇ।
ਕਾਹਦਾ ਕਾਹਦਾ ਦੁੱਖ ਭਾਬੀ ਮੈਨੂੰ?
ਮੈਨੂੰ ਕੀ ਪਤਾ, ਦੁੱਖ ਤੇ ਤੂੰ ਆਪ ਲਾਏ ਆ।
ਮੈਂ ਕਾਹਦੇ ਲਾਏ?
ਲੈ ਉਹਦੇ
ਰੱਖ ਦੋ ਭਾਬੀ ਫੋਨ, ਇੱਥੇ ਵੀਰ ਨੇ ਰੱਖਿਆ ਸੀ।
ਤੇ ਰੱਖਿਆ ਸੀ ਤੇ ਕੋਈ ਗੱਲ ਨੀ, ਹੁਣ ਮੈਂ ਫੜ ਲਿਆ ਵਾ। ਨਾਲੇ ਤੂੰ ਮਨਪ੍ਰੀਤ ਨਾਲ ਗੱਲ ਕਰ ਤੇ ਲਈ ਆ, ਹੋਰ ਤੈਨੂੰ ਕਿੱਦਾਂ ਆਉਣਾ ਨਹੀਂ ਆ।
ਤੇ ਲਿਆਓ ਮੈਂ ਰੱਖ ਦਿੰਨੀ ਆ ਨਾ ਫੋਨ, ਫਿਰ ਵੀਰ ਆਣ ਕੇ ਕਹੂਗਾ।
ਨਹੀਂ ਕੋਹ ਨਹੀਂ ਕਹਿੰਦਾ ਤੇ ਵੀਰ, ਮੈਂ ਆਪੇ ਗੱਲ ਕਰ ਲੂੰਗੀ ਵੀਰ ਨਾਲ।
ਹਾਏ ਫੜਾ ਦੋ, ਫੜਾ ਦੋ। ਹਾਂ ਭਾਬੀ ਮੈਂ ਇੱਥੇ ਰੱਖ ਦਿੰਨੀ, ਮੈਂ ਭੱਜੀ ਜਾਂਦੀ ਓ ਭਾਬੀ ਬਾਹਰ ਨੂੰ।
ਨਾ ਕਾਹਦਾ ਤੈਨੂੰ ਏਡਾ ਵਿਜੋਗ ਲੱਗਾ, ਮਗਰੇ ਨੱਠੀ ਆਈ ਆ ਹੈ। ਮੈਨੂੰ ਲੱਗਦਾ ਫੋਨ ਦੇ ਵਿੱਚ ਕਿਹੜੀ ਤੇਰੀ ਜਾਨ ਵਾ, ਜਿੱਦਾਂ ਤੋਤੇ 'ਚ ਨੀ ਜਾਨ ਅੜੀ ਹੁੰਦੀ ਕਿ ਸਾਧੂ ਦੀ, ਤੇ ਤੇਰੀ ਫੋਨ ਦੇ ਵਿੱਚ ਅੜੀ ਆ ਵੀ ਫੋਨ ਟੁੱਟ ਜਾਣਾ ਨਾਲੇ ਤੇਰੀ ਜਾਨ ਨਿਕਲ ਜਾਣੀ ਆ।
ਉਹ ਮੈਂ ਕਿਹਾ ਹਾਂ ਜਿਹੜਾ ਨੰਬਰ ਆ ਭਾਬੀ ਜੀ ਲਿਆਓ ਫੜਾਓ, ਹਾਂ ਮੈਂ ਬਲੌਗ ਚ ਪਾ ਦਿੰਨੀ, ਨੰਬਰ ਦਾ ਹੀ ਸਾਰਾ ਸਿਆਪਾ ਕੰਮ ਨਿਬੇੜਦੀ ਆ।
ਨੀ ਬਲੌਕ ਚ ਪਾਉਣੇ ਆਉਂਦੇ ਆ ਮੈਨੂੰ, ਮੈਂ ਏਡੀ ਨੀ ਗੀ ਨਦਾਨ ਵੀ ਤੈਨੂੰ ਹੁਣੇ ਫੋਨ ਫੜਾਇਆ ਤੇ ਹੁਣੇ ਡਿਲੀਟ ਮਾਰ ਦੇ। ਮੈਂ ਉੱਥੇ ਗੱਲ ਕਰਨੀ ਆ ਜਾ ਕੇ, ਨਾਲੇ ਵੇਖਣਾ ਵਾ ਨੰਬਰ ਕਿਹਦਾ ਵਾ ਇਹ।
ਉਹ ਨੰਬਰ ਮਨਪ੍ਰੀਤ ਦਾ ਹੀ ਆ।
ਉਹ ਚੁੱਪ ਕਰਕੇ ਤੇ ਜਾ, ਉਹ ਉਹ ਵੇਲ ਤਾਂ ਕਰ ਤੇ ਮੈਂ ਆਉਣੀ ਆ, ਵੇਲ ਤਾਂ ਕਰਕੇ ਤੇ ਮਗਰੇ ਕੱਪੜੇ ਸੁੱਕਣੇ ਪਾ ਦੇ ਅੰਦਰ ਵੜ ਕੇ ਤੇ
ਕੋਈ ਨੀ ਮੈਂ ਵੇਲ ਤਾਂ ਕਰਦੀ ਭਾਬੀ, ਫੇਰ ਐਵੇਂ ਨਿੱਕੀ ਜੀ ਗੱਲ ਤੋਂ ਏਡੀ ਵੱਡੀ ਹੋਈ ਨਹੀਂ ਤੇ ਕੰਮ ਨਿਬੇੜਦੇ ਆ। ਤੇ ਵੇਖ ਬਾਊ ਜੇ ਮਨਪ੍ਰੀਤ ਦਾ ਫੋਨ ਹੈ ਫਿਰ ਤੇ
ਮੈਨੂੰ ਇੰਨਾ ਡਰਨ ਦੀ ਲੋੜ ਹੀ ਨਹੀਂ, ਤੂੰ ਤੇ ਐ ਨਸ਼ੇ ਦਾ ਨਸ਼ਾ ਨੀ ਬੰਦੇ ਨੂੰ ਲੱਗਾ ਹੁੰਦਾ, ਮਗਰੇ ਨੱਠੀ ਆਈ ਆ।
ਨਸ਼ੇ ਵਾਲੀ ਗੱਲ ਨਹੀਂ, ਮੈਂ ਕਿਹਾ ਐਵੇਂ ਮੰਮੀ ਅੱਗੇ ਠੀਕ ਨਹੀਂ ਆ, ਮੁੜ ਕੇ ਹਾਂ ਗੱਲ ਹੋ ਗਈ, ਫੇਰ ਵਾਧੂ ਦਾ ਪੰਗਾ ਪਿਆ ਰਹਿਣਾ।
ਜਾ ਜਾ ਕੇ ਵੇਲ ਤਾਂ ਕਰ, ਐਵੇਂ ਸਿਰ ਖਾਣ ਡਈ ਆ।
ਭਾਬੀ ਨੂੰ ਵੀ ਪਤਾ ਨਹੀਂ ਇਹਦੀ ਮਾਂ ਨੇ ਕੀ ਖਾ ਕੇ ਜੰਮਿਆ ਈ ਓ ਕਿਤੇ, ਆਦੀ ਰਹਿੰਦੀ ਇੱਕੋ ਹੀ ਗੱਲ ਤੇ, ਤੇ ਮੰਨਦੀ ਨਹੀਂ। ਇਹਨੂੰ ਕਿਹੜਾ ਮਨਾਉਣਾ ਸੌਖਾ ਪਿਆ ਵਾ। ਮੈਂ ਕਿਹਾ ਚੱਲ ਗੱਲਾਂ ਗੁੱਲਾਂ ਚ ਲੈ ਆਉਣੀ ਆ, ਪਰ ਮੇਰੇ ਤੋਂ ਦੋ ਰੱਤੀਆਂ ਵੱਧ ਹੀ ਆ, ਘੱਟ ਨਹੀਂ ਆ। ਹੁਣ ਹੋਰ ਸਿਆਪਾ ਪਾ ਗਈ, ਆਂਦੀ ਵਿਆਹ 'ਚ ਮੈਂ ਧਿਆਨ ਰੱਖਣਾ ਭਾਬੀ। ਇਹ ਨਹੀਂ ਟਲਦੀ। ਕਿਹੜੀ ਵੇਲ ਕਿਹੜਾ ਸਿਆਪਾ ਕਰਾਂ ਮੈਂ ਇੱਥੇ ਹੁਣ। ਸਾਰੀਆਂ ਵੇਲਾਂ ਇੱਕੋ ਜਿਹੀਆਂ ਹੀ ਆ, ਕਿਹੜੀ ਤਾਂ ਟੰਗਣੀ ਦੱਸ ਕੇ ਵੀ ਨਹੀਂ ਗਈ। ਫੋਨ ਹੱਥ 'ਚ ਆ ਗਿਆ ਸੀ ਨਾ ਭਾਬੀ ਨੂੰ ਤੇ ਗੱਲ ਲੱਭਣੀ ਚਾਹੀਦੀ ਆ।
ਇਹਨਾਂ ਦੁਆਲੇ ਵੀ ਹੁਣ ਠੁੰਮਣੀਆਂ ਦੇਣੀਆਂ ਪੈਣੀਆਂ। ਤਾਂ ਮੰਨੇ ਨੂੰ ਕਹਿਣਾ ਰੱਸੀ ਲਿਆ ਦੂਜੀ ਕਾਲੀ, ਇਹਨਾਂ ਵਲੇਟ ਮਾਰ ਕੇ ਡਿੱਗਦੇ ਜਾਂਦੇ ਆ ਹੁਣ।
ਬੰਦਾ ਇਹਨੂੰ ਪੁੱਛੇ, ਇਹ ਨਿੰਬੂਆਂ ਨੂੰ ਟੀਕੇ ਲੈ ਲੈ, ਵੱਡਾ ਕੰਡਿਆ ਵਾ।
ਕਈਆਂ ਤੋਂ ਬੜਾ ਨਿੰਬੂ ਪਿਆ ਈ ਓ, ਕਈਆਂ ਤੋਂ ਨਿੰਬੂ ਦਿਖਦੇ ਘੱਟ ਵਾ ਜੀ। ਹੈ ਬੂਟੇ ਸਾਰੇ ਦੋ ਨਿੰਬੂ ਤਿੰਨ।
ਕੀ ਹੋਇਆ ਕੱਲੇ ਕੱਲੇ ਬੂਟੇ ਨੂੰ ਹਾਲ ਚਾਲ ਪੁੱਛਣ ਡੇ ਇਹਨਾਂ ਦਾ?
ਓਏ ਹਾਲ ਚਾਲ ਕਾਹਦਾ ਪੁੱਛਣਾ ਵਾ, ਆ ਜਿੰਨਾਂ ਨੂੰ ਫਲ ਜ਼ਿਆਦਾ ਪਿਆ ਲਿਫ ਗਏ ਆ।
ਹਾਂ
ਮੈਂ ਠੁੰਮਣੇ ਠੰਮਣੇ ਦੇ ਕੇ ਵੇਹਨੇ ਇਹਨਾਂ ਦੁਆਲੇ।
ਮੈਂ ਫਿਰ ਟੀਕੇ ਲਾ ਲਾ ਵੱਡੇ ਗੰਡੇ ਵਿਚਾਰਿਆਂ ਨੂੰ, ਵੱਡੇ ਨਹੀਂ ਹੋਣ ਡੇ।
ਓਏ ਟੀਕਿਆਂ ਵਾਲੇ ਨੀਗੇ।
ਹਾਂ, ਟੀਕਿਆਂ ਵਾਲੇ ਨਹੀਂ ਹੈਗੇ ਤੇ ਕੱਲੇ ਕੱਲੇ ਨੂੰ ਕਿੱਦਾਂ ਸਹਿਲਾਉਣ ਡੇ ਹੱਥਾਂ ਦੇ ਨਾਲ, ਵੱਡੇ ਹੋ ਜਾਓ, ਵੱਡੇ ਹੋ ਜਾਓ।
ਤੇ ਲੈ ਬੂਟਿਆਂ ਨਾਲ ਤੇ ਗੱਲਾਂ ਕਰਨੀਆਂ ਚਾਹੀਦੀਆਂ ਵਾ, ਬੂਟੇ ਸੁਣਦੇ ਵੀ ਆ ਸਭ ਕੁਝ।
ਮੈਨੂੰ ਨੀ ਲੱਗਦਾ ਸੁਣਦੇ, ਬੰਦਾ ਬੰਦੇ ਦੀ ਤੇ ਸੁਣਦਾ ਨਹੀਂ ਤੇ ਬੂਟੇ ਲੱਗਾ ਹੀ ਸੁਣਨ ਤੁਹਾਡੀ।
ਹੁਣ ਤੂੰ ਕਿੱਧਰ ਰੌਲਾ ਪਾਉਂਦੀ ਆ ਗਈ ਇੱਧਰ?
ਆਹ ਵੇਲੋ ਤੁਹਾਡੇ ਭੈਣ ਦੀ ਕਰਤੂਤ ਫੇਰ ਆ, ਫੇਰ ਫੋਨ ਆ ਗਿਆ, ਮੈਂ ਫੋਨ ਫੜ ਕੇ ਭੱਜੀ ਆਈ ਐ ਨੂੰ।
ਕੀ
ਫੇਰ ਤੁਸੀਂ ਕਹਿਣਾ ਰਾਖੀਆਂ ਕਰਦੀ ਆ।
ਨਹੀਂ ਤੈਨੂੰ ਹੋਰ ਕੋਈ ਕੰਮ ਨਹੀਂ ਸਾਰੀ ਦਿਹਾੜੀ ਐਵੇਂ ਜੱਬੜੀਆਂ ਮਾਰਦੀ ਰਹਿਨੀ।
ਰਾਖੀਆਂ ਮੈਂ ਤੇ ਮੈਂ ਹੀ ਜਿੱਦਾਂ ਹੁਣ ਮੰਮੀ ਦਾਖਲ ਆ ਤੇ ਤਾਂ ਧਿਆਨ ਤੇ ਮੈਂ ਹੀ ਰੱਖਣਾ ਨਾ ਉਹਦਾ। ਹੁਣ ਜੇ ਮੈਂ ਨਾ ਨਾ ਧਿਆਨ ਰੱਖਣਾ, ਸਾਰਾ ਬਲੇਮ ਮੇਰੇ ਤੇ ਪਾ ਦਿੰਦੇ ਤੁਸੀਂ। ਉਧਰ ਮੰਮੀ ਕਹਿੰਦੀ ਤੇਰਾ ਸਾਰਾ ਕਸੂਰ ਵਾ, ਜਿੱਦਣ ਕੋਈ ਗੱਲਬਾਤ ਹੋ ਗਈ ਉਦੋਂ ਫਿਰ ਮੇਰੇ ਗਲ 'ਚ ਰੱਸਾ ਪਾ ਦਿਓ ਨਾ। ਤੇ ਫਿਰ ਮੈਂ ਮੈਂ ਵੀ ਓਦਾਂ ਦੀ ਆ, ਮੈਂ ਵੀ ਫਿਰ ਤੁਹਾਡੇ ਗਲ 'ਚ ਪਾ ਕੇ ਨਾ ਰੱਜੂ।
ਚੁੱਪ ਕਰਨਾ, ਦੋ ਸਾਲ ਕੱਢ ਲਓ ਔਖੇ ਸੌਖੇ, ਕੁੜੀ ਦੀ ਪੜ੍ਹਾਈ ਪੂਰੀ ਵਿਆਹ ਦੇਣੀ ਆ ਅਸੀਂ। ਐਵੇਂ ਨਾ ਤੁਮ ਤਾਂ ਲਾਉਂਦੀਆਂ ਰਿਹਾ ਕਰੋ ਚੌਵੀ ਘੰਟੇ ਉੱਤੇ ਕੋਈ ਨਾ ਕੋਈ।
ਤੂੰ ਤਾਂ ਮੈਂ ਕਾਹਦੀਆਂ ਲਾਉਣੀਆਂ ਵਾ?
ਇੱਕ ਤੂੰ ਰਲ ਗਈ ਤੇ ਇੱਕ ਜਾਂ ਮੰਨਾ ਰਲ ਗਿਆ, ਦੋਵੇਂ ਜਾਣੇ ਇੱਕ ਕੁੜੀ ਦਾ ਲਹੂ ਪੀਤਾ ਸਾਰਾ ਰਲ ਮਿਲ ਕੇ ਤੁਸੀਂ।
ਨਾ ਤੁਸੀਂ ਨੀ ਪੀਤਾ, ਤੁਸੀਂ ਚੱਜ ਦੇ ਹੋ ਤੇ ਗੱਲਾਂ ਹੀ ਕਰੇ। ਆਖੂਗੀ ਮਨਪ੍ਰੀਤ ਦਾ ਫੋਨ, ਮਨਪ੍ਰੀਤ ਦਾ ਫੋਨ, ਮੈਨੂੰ ਨੀ ਲੱਗਦਾ ਮਨਪ੍ਰੀਤ ਦਾ ਫੋਨ ਆ, ਆ ਹੋਰ ਹੀ ਨੰਬਰ ਹੁੰਦੇ ਆ। ਫਿਰ ਮੈਂ ਜਦੋਂ ਮੈਨੂੰ ਵੇਖ ਲੈਂਦੀ ਉਦੋਂ ਫੋਨ ਕੱਟ ਦਿੰਦੀ, ਜਾਂ ਤੇ ਫੋਨ ਨਾ ਕੱਟਿਆ ਕਰੇ। ਹਾਂ,
ਉਹਨੇ ਤੁਹਾਨੂੰ ਉਦੋਂ ਦੱਸਿਆ ਨਹੀਂ ਕਿ ਮੇਰੇ ਭਰਾ ਦੇ ਨੰਬਰ ਤੋਂ ਮੈਂ ਫੋਨ ਕਰਦੀ ਇਹਨੂੰ ਸਤਾਉਣੀ ਆ ਜਾਣ ਜਾਣ ਕੇ।
ਤੇ ਜਿਹਨੂੰ ਇਹ ਫੋਨ ਕਰਦੀ ਜਿਹੜੀ ਮਨਪ੍ਰੀਤ ਵੀ ਮੈਨੂੰ ਪੱਧਰੀ ਨੀ ਲੱਗਦੀ, ਉਹ ਵੀ ਏਦਾਂ ਦੀ ਲੱਗਦੀ ਮੈਨੂੰ ਤੇ।
ਤੈਨੂੰ ਕੋਈ ਵੀ ਨਹੀਂ ਪੱਧਰਾ ਲੱਗਦਾ ਕਿ।
ਆਹੋ, ਜਾਰੀਆਂ ਹੀ ਉਹਨਾਂ ਨਾਲ ਪਾਈਆਂ ਪੁੱਠੀਆਂ ਸਿੱਧੀਆਂ ਨਾ।
ਆਹ ਪੁੱਠੀਆਂ ਸਿੱਧੀਆਂ ਨੇ।
ਕਹਿੰਦੇ ਹੁੰਦੇ ਗਵਾਂਢ ਦਾ ਰੂਪ ਨੀ, ਮੱਤ ਤੇ ਆਈ ਜਾਂਦੀ ਆ ਨਾ, ਉਹਦੀ ਮੱਤ ਇਹਨੂੰ ਆ ਆ ਗਈ ਹੋਣੀ ਆ। ਉਹ ਵੀ ਕੀ
ਉਹ ਨਿਆਣ ਸਿਆਣ ਵਾ ਸਾਰੇ ਹੀ।
ਨਿਆਣ ਸਹਿ ਨਹੀਂ ਰਹਿਣਾ ਸਾਰੀ ਜ਼ਿੰਦਗੀ।
ਜਦੋਂ ਅਸੀਂ ਪੜ੍ਹਦੇ ਹੁੰਦੇ ਆ, ਅਸੀਂ ਵੀ ਇੱਦਾਂ ਕੰਮ ਕਰਦੇ, ਇੱਕ ਦੂਜੇ ਘਰ ਫੋਨ ਲਾ ਦੇਣਾ, ਵ- ਰੰਗ ਬਰੰਗੀਆਂ ਆਵਾਜ਼ਾਂ ਕੱਢ ਕੱਢ ਗਾਣਾ ਪਾਉਂਦੇ ਰਹਿਣਾ ਇੱਕ ਦੂਜੇ ਨੂੰ। ਉਦੋਂ ਆ ਤਾਂ ਹੁਣ ਤਾਂ ਨੰਬਰ ਆਉਣ ਡੈ ਪਏ, ਜਦੋਂ ਪਰ ਉਦੋਂ ਹੁੰਦੇ ਹੀ ਲੈਂਡਲਾਈਨ ਸੀ।
ਹੂੰ।
ਐਵੇਂ ਫੋਨ ਲਾ ਦੇਣਾ, ਆਵਾਜ਼ ਹੀ ਬਦਲ ਬਦਲ ਕੇ ਗਾਲਾਂ ਕਢਾਉਂਦੇ ਰਹਿਣਾ, ਕਹਿਣਾ ਮੈਨੂੰ ਗਾਲਾਂ ਬੜੀਆਂ ਪਈਆਂ, ਤੇ ਨਾਲੇ ਹੱਸਣਾ ਕਿ ਅਸੀਂ ਗਾਲਾਂ ਪਾਈਆਂ ਤੈਨੂੰ।
ਬਸ ਫਿਰ ਜਿਹੜੇ ਪੁੱਠੇ ਕੰਮ ਤੁਸੀਂ ਕਰਦੇ ਨੇ, ਉਹ ਪੁੱਠੇ ਕੰਮ ਤੁਹਾਡੀ ਭੈਣ ਕਰਨ ਡਈ।
ਪੁੱਠੇ ਪੱਠੇ ਨਹੀਂ ਕਿ ਐਵੇਂ ਸੋਚ ਸਮਝ ਕੇ ਬੋਲਿਆ ਕਰ।
ਸੋਚ ਸਮਝ ਕੇ ਕੀ ਬੋਲਿਆ ਕਰ, ਕਿੱਧਰ ਨੂੰ ਤੁਰੇ ਜਾਂਦੇ ਨੀਵੀਂ ਪਾ ਕੇ?
ਆਹੋ।
ਮੇਰੀ ਗੱਲ ਦਾ ਧਿਆਨ ਵੀ ਰੱਖ ਲਿਆ ਕਰੋ, ਸੋਚ ਵੀ ਲਿਆ ਕਰੋ ਵੀ ਮੈਂ ਕੀ ਕਹਿਣ ਡਈ ਆ। ਮੈਂ ਤੇ ਐ ਵਾਂ ਜਿੱਦਾਂ ਕੁੱਤਾ ਨੀ ਬੱਧਾ ਹੁੰਦਾ, ਭੌਂਕ ਭੂੰਕ ਕੇ ਹਟ ਜਾਂਦਾ, ਆਪੇ ਹਟ ਜੂਗਾ, ਮੁੜ ਕੇ ਬੁਰਕੀ ਪਾ ਦਾਂਗੇ, ਉਹ ਤੁਹਾਡਾ ਹਾਲ ਵਾ।
ਉਹ ਤੇਰੀਆਂ ਇੰਨਾਂ ਗੱਲਾਂ ਨੇ ਨਾ ਮਾਤਾ ਨੂੰ ਅੱਗੇ ਬਿਮਾਰ ਕੀਤਾ ਵਾ, ਥੋੜੀ ਸ਼ਾਂਤੀ ਰੱਖਿਆ ਕਰੋ ਘਰ 'ਚ।
ਮਾਤਾ ਨੂੰ ਮੈਂ ਨੀ ਬਿਮਾਰ ਕੀਤਾ, ਤੁਹਾਡੀ ਭੈਣ ਨੇ ਬਿਮਾਰ ਕੀਤਾ ਵਾ।
ਨਹੀਂ ਹੁਣ ਇੱਥੇ ਖਲੋਤੇ ਰਹਿਣਾ ਤਮਾਸ਼ਾ ਡੇ ਪਨੀਰੀ ਡੇ ਬੰਦੇ ਬਣਾ ਦੇ ਘਰ ਨੂੰ, ਘਰ ਬਹਿ ਕੇ ਗੱਲ ਕਰ ਲਈ ਨੇ ਜਿਹੜੀ ਕਰਨੀ ਹੈ।
ਇੱਥੇ ਕਿਹੜਾ ਕੋਈ ਹੈਗਾ ਵਾ?
ਆਹ ਦਿਖਦੇ ਨੀ ਪੰਜ ਸੱਤ ਜਣੇ ਪਨੀਰੀ ਪੁੱਟਣ ਦੇ, ਤੇ ਜਿੱਡਾ ਤੇਰਾ ਬਾਗ ਸੁਣਦਾ ਉਹਨਾਂ ਨੂੰ ਸਾਰਾ ਹੀ।
ਉਹ ਤੇ ਬੜੀ ਇੱਥੇ ਕੋਈ ਕਿਹੜਾ ਹੈਗਾ ਸੀ? ਐਵੇਂ ਭੱਜੀ ਜਾਣ ਨੇ ਗਾੜੀ ਗਾੜੀ।
ਤੁਸੀਂ ਇੱਥੇ ਕੀ ਕਰਨ ਡਈ ਹੋ?
ਉਹ ਮੈਂ ਤੇ ਨਿੰਬੂ ਡਿਆ ਵੇਖਣ, ਰੱਸੀ ਬੰਨੀ ਆ ਜਾਂ ਖੰਮਣੇ ਸੀਗੇ ਆਲੇ ਦੁਆਲੇ ਇਹਨਾਂ ਦੇ।
ਤੁਸੀਂ ਤੇ ਬੜੀਆਂ ਬਾਹਾਂ ਮਾਰ ਮਾਰ ਗੱਲਾਂ ਕਰਨ ਡਈ।
ਚੱਲ ਉਹਨਾਂ ਦੀਆਂ ਗੱਲਾਂ ਛੱਡ ਤੂੰ, ਮਾਤਾ ਦੀ
ਹਾਂ,
ਨਹੀਂ, ਉਹਨਾਂ ਦੀ ਕਿੱਧਰ ਗੱਲ ਛੱਡ।
ਸੁਣਾ। ਉਹ ਚੁੱਪ ਕਰ ਜਾ। ਕਿੱਦਾਂ ਮੰਮੀ ਦਾ?
ਮੰਮੀ ਇਹ ਠੀਕ ਨਹੀਂ ਹੈਗੀ, ਇਹ ਕ- ਸਿਹਤ ਕਮਜ਼ੋਰ ਹੈ, ਗਲੂਕੋਜ਼ ਲੱਗਣਾ ਹੌਲੀ ਹੌਲੀ।
ਤੇ
ਕਿੰਨਾ ਕੁ ਲੱਗਣਾ ਹੋਰ?
ਤੇ ਉਹ ਰਾਤ ਪੈ ਜਾਣੀ ਤੇ ਕਹਿੰਦੇ ਰਾਤ ਲੈ ਜਿਓ ਤੇ ਸੁੱਖ ਤੇ ਫੇਰ ਛੱਡ ਜਿਓ।
ਅੱਛਾ, ਚੱਲ ਕੋਈ ਨੀ, ਸ਼ਾਮਾਂ ਲੈ ਆਵਾਂਗੇ ਜਾ ਕੇ ਫਿਰ।
ਆਹ
ਤੇ ਕਿੱਦਣ ਮੰਮੀ ਨੂੰ ਛੁੱਟੀ ਮਿਲਣੀ ਆ? ਇਹ ਤੇ ਕਿੰਨੇ ਉਹ ਹੋਈ ਚ।
ਅਜੇ ਕੰਮ ਲੰਮਾ ਹੀ ਆ।
ਉਹ ਚੱਲ ਕੋਈ ਨੀ, ਹੁਣ ਹੌਲੀ ਹੌਲੀ।
ਤੇ ਜਦੋਂ ਮੈਂ ਬੋਲਦੀ ਆ ਨਾ, ਤੁਹਾਨੂੰ ਦੋਵਾਂ ਭਰਾਵਾਂ ਨੂੰ ਗੁੱਸਾ ਲੱਗਦਾ। ਪਈ ਕਿਹਦੇ ਕਰਕੇ ਆ ਮੰਮੀ ਭਲਾ?
ਤੇ ਕੀ ਗੱਲ ਹੋ ਗਈ
ਸੁੱਖ ਕਰਕੇ ਪਈ ਆ। ਤੇ ਸੁੱਖ ਨੂੰ ਫੇਰ ਫੋਨ ਆਉਣ ਡਿਆ ਸੀ।
ਭਾਬੀ? ਤੈਨੂੰ ਮੈਂ ਕਿਹਾ ਤਾਂ ਹੈਗਾ ਫੋਨ ਮਨਪ੍ਰੀਤ ਦਾ ਵਾ, ਜਾਂ ਫੋਨ ਆਉਣ ਡਿਆ ਵਾ।
ਮਨ
ਇਹੋ ਗੱਲ ਤੈਨੂੰ ਮੈਂ ਸਮਝਾਉਂਦਾ, ਤੂੰ ਸਮਝਦੀ ਨੀ ਗੀ।
ਕੀ ਮਨਪ੍ਰੀਤ ਦਾ ਫੋਨ ਆਉਣ ਡਿਆ ਹੁਣ?
ਤੇ ਮੇਰੇ ਨਾਲ ਗੱਲ ਤਾਂ ਹੋਈ ਮਨਪ੍ਰੀਤ ਦੀ, ਕਹਿੰਦੀ ਮੇਰਾ ਨੰਬਰ ਮੇਰਾ ਵਾ।
ਤੇ ਮੇਰੇ ਨਾਲ ਕਿਉਂ ਨੀ ਫਿਰ ਉਹ ਗੱਲ ਕਰਦੀ? ਉਹਦੇ ਨਾਲ ਤੇਰੇ ਨਾਲ ਹੀ ਕਰਦੀ ਆ ਤੇ ਉਹਦੇ ਨਾਲ ਕਰਦੀ ਆ।
ਹੁਣ ਇਹਦੇ ਨਾਲ ਤੇ ਕਰਨੀ, ਇਹਦੇ ਨਾਲ ਵਿਆਹ ਵੀ ਕਰਾਉਣਾ ਉਹਨੇ।
ਮੈਨੂੰ ਤਾਂ ਲੱਗਦਾ ਹੋਰ ਵੀ ਉਹ ਕਈਆਂ ਨਾਲ ਗੱਲਾਂ ਕਰਦੀ ਆ।
ਭਾਬੀ ਦਿਮਾਗ ਤੇਰਾ ਕੰਮ ਕਰਦਾ ਨਹੀਂ ਕਰਦਾ, ਅਜੇ ਤੇ ਰਿਸ਼ਤਾ ਹੋਇਆ ਤੂੰ ਗੱਲਾਂ ਬਣਾਉਣ ਡਿਆ ਵੀ, ਜੇ ਵਿਆਹੀ ਆਈ ਫੇਰ ਕਰੂੰਗੀ।
ਜੇ ਮੈਂ ਕੋ ਵੇਖਿਆ ਤੇ ਮੈਂ ਤਾਂ ਹੀ ਕਹਿਣ ਡਈ ਆ, ਮੈਂ ਐਵੇਂ ਨੀ ਕਹਿਣ ਡਈ।
ਅਕਲ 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 ਵਰਤ ਲਿਆ ਕਰ ਕਿਤੇ ਆਪਣੀ, ਸੋਚ ਲਿਆ ਕਰ ਜਿਹੜੀ ਗੱਲ ਕਰਨੀ ਜਿਹੜੀ ਨਹੀਂ
ਆਹੋ
ਉਹਦਾ ਸੱਚ ਸਿਆਣੇ ਸੱਚ ਹੀ ਕਹਿੰਦੇ ਆ ਕਿ ਭਾਬੀ ਰਿਸ਼ਤਾ ਨਹੀਂ ਹੋਣ ਦੀਆਂ, ਮੇਰੇ ਨਾਲ ਤਾਂ ਘਰ 'ਚ ਹੀ ਹੋਣ ਡਿਆ ਵਾ।
ਕਰਨੀ।
ਆਹੋ, ਮੈਂ ਹੀ ਨੀ ਰਿਸ਼ਤਾ ਤੇਰਾ ਹੋਣ ਦਿੰਦੀ ਕਿ ਮੈਂ ਹੀ ਤੇਰੇ ਰਿਸ਼ਤੇ ਨੂੰ ਡੱਕ ਪਾਈ ਆ।
ਤੇ ਭਾਬੀ ਤੂੰ ਪਹਿਲਾਂ ਹੀ ਗੱਲਾਂ ਬਣਾਉਣ ਡਿਆ ਪਈ ਆ।
ਆਹੋ, ਮੈਂ ਬੰਨਾ ਕੀਤਾ ਤੇਰੇ ਰਿਸ਼ਤੇ ਨੂੰ ਵੀ ਤੇਰਾ ਰਿਸ਼ਤਾ ਨਾ ਹੋਵੇ। ਜੇ ਉਹ ਤੇ ਉਹਦੇ ਨਾਲ ਗੱਲਾਂ ਕਰ ਸਕਦੀ, ਕੀ ਗੱਲ ਮੇਰੇ ਨਾਲ ਨੀ ਕਰ ਸਕਦੀ?
ਆਹੋ
ਤੇ ਤੇਰੇ ਨਾਲ ਹੀ ਕਰਨੀ, ਇਹਨੂੰ ਘਰ ਆ ਗਈ ਇੱਥੇ।
ਆਹੋ, ਮਨਪ੍ਰੀਤ ਗਾੜੀ ਬੜੀ ਪੱਧਰੀ ਆ।
ਭਾਬੀ ਤੇਰੇ ਨਾਲ ਕੀ ਜੋਟੇ ਪਾਵੇ ਹੁਣ?
ਆਹੋ, ਤੁਹਾਨੂੰ ਤਾਂ ਦੱਸਣਾ ਤਾਂ ਲੱਭਿਆਂ ਦਾ ਘਾਟਾ, ਤੁਸੀਂ ਕਿਹੜਾ ਕਿਸੇ ਦੇ ਆਖੇ ਲੱਗਣਾ ਹੁੰਦਾ, ਤੁਸੀਂ ਤੇ ਲੋਕਾਂ ਦੇ ਬਣ ਜਾਣਾ। ਤੇ ਤੇਰਾ ਉਹ ਤੇਰੇ ਨਾਲ ਉਹ ਲੜ ਵੀ ਨੀ ਲੱਗੀ ਤੇ ਤੂੰ ਉਹਦੇ ਵੱਲ ਦੀਆਂ ਗੱਲਾਂ ਕਰਨ ਵੀ ਡੈ ਪਿਆ। ਹਜੇ ਪਕਾ ਕੇ ਦਿੰਨੀ ਆ ਤੁਹਾਨੂੰ ਮੈਂ। ਆਹੋ
ਤੇ ਭਾਬੀ ਲੜ ਲੱਗੀ ਭੈਣ ਲੱਗੀ ਵੀ ਕਿਸੇ ਨੌ ਧੀ ਨੂੰ ਗੱਲ ਨਹੀਂ ਕਰਦੀ ਹੁੰਦੀ।
ਆਹੋ, ਨੋ ਤੈਨੂੰ ਗੱਲ ਨੀ, ਨੋ ਅਜੇ ਉਹ ਬਣੀ ਨੀ ਧੀ, ਉਹ ਜਿਹੜੀ ਹੈਗੀ ਆ ਉਹ ਤੇ ਮੈਨੂੰ ਲੱਗਦੀ ਨੀ ਕਿਸੇ ਚੱਜ ਦੀ ਹੈਗੀ ਉਹਨਾਂ ਦੀ ਧੀ।
ਹਾਂ, ਕਿਸੇ ਦੇ ਕਰੈਕਟਰ ਤੇ ਗੱਲ ਨਹੀਂ ਕਰਦੀ ਹੁੰਦੀ।
ਹਾਂ, ਕਰੀ ਦੀ ਨੀ ਹੁੰਦੀ ਗੱਲ।
ਅਸੀਂ ਆਪਣੇ ਘਰ 'ਚ ਹੋਣ ਡਿਆ ਵਾ।
ਆਪਣੇ ਘਰ ਵੀ ਨਾ ਉਹਦੇ ਕਰਕੇ ਹੀ ਹੋਣ ਡਿਆ ਵਾ। ਇਹ ਚੰਗੀ ਹੋਵੇ ਤਾਂ ਉਹਦੇ ਨਾਲ ਗੱਲ ਨਾ ਕਰੇ, ਜਦੋਂ ਪਤਾ ਵਾ ਪੱਧਰੀ ਨਹੀਂ ਹੈਗੀ ਉਹ।
ਤੇ ਭਾਬੀ ਤੇ ਭਾਬੀ ਉਹਦੀ ਫਰੈਂਡ ਵਾ, ਕੋਈ ਹਾਸਾ ਮਜ਼ਾਕ ਬੰਦਾ ਕਰ ਹੀ ਲੈਂਦਾ ਵਾ।
ਹਾਸੇ ਮਜ਼ਾਕ ਉਹਦੇ ਨਾਲ ਹੀ ਹੁੰਦੇ ਆ, ਤੁਹਾਡੇ ਨਾਲ ਤੇ ਹੁੰਦਾ ਨਹੀਂ ਕੋਈ ਹਾਸਾ ਮਜ਼ਾਕ ਉਹਦਾ।
ਇਹੋ ਤੋਂ ਤੇ ਇਹੋ ਤੋਂ ਹਾਸਾ ਮਜ਼ਾਕ ਕਰਦੀ, ਮੁੜ ਕੇ ਟੈਨਸ਼ਨਾਂ ਪੈ ਜਾਂਦੀਆਂ ਵਿਆਹ ਕਰਾ ਕੇ।
ਹਾਂ, ਟੈਨਸ਼ਨ ਆ ਭੈਣ ਜੀ ਆ।
ਚੁੱਪ ਵੀ ਕਰ ਜਾਈਦਾ, ਆਂਢ ਗੁਆਂਢ ਵੇਂਦਾ ਕੀ ਤਮਾਸ਼ਾ ਲਾਇਆ ਤੂੰ ਸੜਕ ਤੇ ਹੀ।
ਕੀ ਆ?
ਤੇ ਵੀਰ ਜਦੋਂ ਮੈਂ ਨਵੀਂ ਸਿਮ ਲਈ ਤੇ ਮੈਂ ਵੀ ਭੂਆ ਮੁੰਡੇ ਦੀ ਕੁੜੀ ਦੀ ਆਵਾਜ਼ ਕਰਕੇ ਫੋਨ ਕਰਦਾ ਰਿਹਾ ਸੀ।
ਉਹ ਦੱਸ ਫੇਰ ਹੁਣ। ਮੈਂ ਤੁਹਾਨੂੰ ਅੱਗੇ ਵੀ ਗੱਲ ਦੱਸੀ ਨਾ ਕਿ ਅੱਗੇ ਲੈਣ ਲੈਣ ਹੁੰਦੇ ਇੱਕ ਨੂੰ ਸਤਾਉਂਦੇ ਰਹਿੰਦੇ ਹੁੰਦੇ ਏਦਾਂ।
ਚੰਗਾ ਬਾਬਾ, ਤੁਹਾਡਾ ਤੇ ਖਣ ਵਾਧਾ ਹੀ ਇਦਾਂ ਦਾ ਵਾ ਫਿਰ।
ਜਾ ਤੁਰੀ ਚੱਲ ਘਰ ਨੂੰ, ਹੱਥ ਵਾਲੀ ਗੱਲ ਹੈ ਜੀ।
ਕੋਈ ਸੀਬੀਆਈ ਜੀ ਲੱਗੇ ਨਾ। ਵੀਰ ਸਮਝਾ ਲਾ ਭਾਬੀ ਨੂੰ। ਮੈਂ ਤੇ ਮੈਂ ਭਾਬੀ ਨੂੰ ਲੜਦਾ ਚੰਗਾ ਲੱਗਦਾ ਵਾਂ?
ਉਹ ਬਥੇਰਾ ਸਮਝਾਈਦਾ ਵਾ, ਤਾਂ ਤੂੰ ਚੁੱਪ ਕੀਤਾ ਰਿਹਾ ਕਰ, ਉਹਦਾ ਦਿਮਾਗ ਏਦਾਂ ਦਾ ਵਾ।
ਨਾਲੇ ਆਂਢ ਗੁਆਂਢ ਕਿੱਦਾਂ ਸਾਰੇ ਪਨੀਰੀ ਪੁੱਟਣ ਡੇ, ਲੋਕਾਂ ਦੇ ਲੋਕਾਂ ਦੇ ਕੰਨ ਇੱਧਰ ਨਹੀਂ ਹੋਣੇ ਆ, ਪਤਾ ਨੀ ਕੀ ਗੱਲਾਂ ਕਰਨ ਡੇ ਆ।
ਉਹ ਕੋਈ ਕੰਮ ਡਿਆ ਕਰਨ ਕੋਈ ਤੇ ਹੋਰ ਉਹ ਵੇਖਾਂ ਦੋ ਜਣੇ ਖਲੋ ਖਲੋ ਡਏ ਵੇਖਣ।
ਆਹ ਤੇ ਬਦਨਾਮੀ ਕਿ ਕਿੰਨੀ ਹੋਣੀ ਸਾਰੇ ਪਿੰਡ 'ਚ।
ਚੱਲ ਕੋਈ ਨੀ, ਚੱਲ ਤੂੰ ਘਰ ਚਾਹ ਪਾਣੀ ਪੀ।
ਮੇਰਾ ਤਾਂ ਮਾੜਾ ਮਾੜਾ ਚਲ ਹੋ ਗਿਆ ਤੇ ਕਦੀ ਕੁੜੀ ਦਾ ਰਿਸ਼ਤਾ ਨਹੀਂ ਕਰਨਾ।
ਆ ਤੂੰ ਹੋਰ।
ਤੇ ਨਾਲੇ ਭਾ- ਭਾਬੀ ਨੂੰ ਕਹਦੇ ਮੰਮੀ ਸਾਹਮਣੇ ਨਾ ਗੱਲ ਗੁੱਲ ਕਰਿਓ।
ਨਹੀਂ ਸਮਝਾਉਣਾ ਉਹਨੂੰ ਘਰ ਜਾ ਕੇ ਵੀ।
ਉਹ ਡਾਕਟਰ ਕਹਿੰਦਾ ਟੈਨਸ਼ਨ ਨਾ ਹੋਈ ਬਿਮਾਰ ਹੋ।
ਠੀਕ ਆ, ਚੱਲ ਕੋਈ ਨੀ, ਮੈਂ ਸ਼ਾਮਾਂ ਨੂੰ ਲੈ ਆਉਂਗਾ ਮੰਮੀ ਜਾ ਕੇ, ਸਟੈਂਡ ਚੁੱਕ ਲਈ।
ਹਾਂ ਚਲੋ ਠੀਕ ਠੀਕ।